ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਤੇ ਅੱਜ ਮੰਡ ਵਾਲੇ ਖੇਤਾਂ ਕਿ ਨਹੀਂ। ਲਓ ਜੀ, ਕਣਕ ਦੇਖਣ ਆਏ ਤੇ ਅੱਜ। ਲੱਗ ਕਣਕ ਆਪਣੀ ਜੰਮੀ ਜੀ ਐ ਨਾ, ਬਹੁਤ ਵਧੀਆ ਲੱਗਦੀ ਆ ਜੰਮੀ ਵੀ। ਹਾਂਜੀ, ਐਂ ਲੱਗੇ ਸਿਆੜ ਦੇਖਣਾ। ਚਾਰ ਤਰੀਕ ਨੂੰ ਬੀਜੀ ਤੀ ਇਹ, ਅੱਜ ਸਤਾਰਾਂ ਤਰੀਕ, ਅਠਾਰਾਂ ਅਠਾਰਾਂ ਤਰੀਕ ਹੋ ਗਈ ਅੱਜ। ਅੱਜ ਸਮਝ ਲਓ ਚੌਦਾਂ ਚੌਦਾਂ ਦਿਨ ਦੀ ਹੋ ਗਈ। ਵੀਹ ਬਾਈ ਦਿਨ ਦੀ ਨੂੰ ਪਾਣੀ ਲਾ ਦੂੰਗੇ। ਹੁਣ ਖਾਲਾਂ ਖੋਲਾਂ 'ਚ ਕਹੀ ਫੇਰ ਕੇ ਜਾਂਦੇ ਆ। ਆਹ ਜਿਹੜੀ ਖਾਲ ਮੈਂ ਧਾਨ 'ਚ ਲਾਏ ਵੇ ਤੇ ਉਹਦੇ ਬੂਝੇ 'ਚ ਜੰਮਿਆ ਤੇ ਉੱਕਣੇ। ਬਾਈ 'ਚ ਮਾੜੀ ਮਾੜੀ ਕਹੀ ਫੇਰ ਕੇ ਪਾਣੀ ਚੱਲਦਾ ਹੋ। ਕਿਆਰੇ ਆਪਣੇ ਬੜੀ ਬਣਾਏ ਵੇ ਆ। ਲਓ ਜੀ, ਖਾਲ ਵੀ ਸਵਾਰਨ ਵਾਲੀ ਹੋਈ ਪਈ ਹੈ। ਕਰੋ ਕਣਕ ਹੁਣ, ਨਾਲੇ ਖਾਲ ਖੋਲ ਜੀ ਸਵਾਰ ਕੇ ਗੰਨੇ ਨੂੰ ਪਾਣੀ ਲਾ ਦੂੰਗੇ। ਗੰਨੇ ਤੇ ਬਾਅਦ ਫਿਰ ਨਾਲੇ ਕਣਕ ਨੂੰ ਪਾਣੀ ਲੱਗ ਜੂਗਾ ਅਗਲੇ। ਫਿਰ ਹਜੇ ਮਿੱਲ ਮੁੱਲ ਦਾ ਕੋਈ ਸੁਰਜਾ ਨਹੀਂ ਲੱਗਦਾ ਵੀ ਕਦ ਚੱਲੂਗਾ ਹਲੇ। ਵੇਖਤੀ ਖਾਣੀ ਬੀਜਾਂ 'ਚ ਫਰਕ ਹੈ ਥੋੜ੍ਹਾ ਜਿਹਾ ਵਿੱਚ, ਕਹਿੰਦੇ ਸਾਡੇ ਕਣਕਾਂ ਜੰਮੀਆਂ ਵੀ ਨਹੀਂ ਹੈਗੀਆਂ। ਜਾਣੀ ਮੈਂ ਬੀਜਿਆ ਜੀ ਇਹ ਅੱਠ ਸੌ ਉਣਹੱਤਰ ਬੀਜ। ਦੇਖੋ ਐਨ ਬਹੁਤ ਵਧੀਆ ਹਰੀ ਲੱਗਿਆ ਮਾਰਨ। ਉਹ ਪਰੇ ਪੱਪੀ ਉਹਨਾਂ ਨੇ ਬੀਜਤੀ ਤੀ, ਬੋਰਾਂ ਦੀ ਵੀ ਜੰਮਿਆ ਹੋਵੇ ਇੱਕ ਵਾਰ। ਮੈਂ ਫੇਰ ਗੰਨੇ ਨੂੰ ਪਾਣੀ ਲਾਉਂਗਾ। ਜੇ ਐਂ ਵੀ ਜੰਮੀ ਹੋਈ ਚ ਮਾੜਾ ਮੋਟਾ ਪਾਣੀ ਟੁੱਟ ਵੀ ਜਾਵੇ ਕਿਸੇ ਦੇ ਖੇਤ 'ਚ ਨੂੰ ਤੇ ਬਹੁਤਾ ਨੁਕਸਾਨ ਨਹੀਂ ਹੁੰਦਾ। ਹਜੇ ਇੱਧਰ ਨੂੰ ਥੋੜ੍ਹੀ ਜਿਹੀ ਉਹ ਲੱਗਦੀ ਹੈ, ਜਾਂ ਸਿਆੜਾਂ 'ਚ ਨੂੰ ਦੇਖਦੇ ਹਾਂ ਫਿਰ ਬਹੁਤ ਵਧੀਆ ਲੱਗਦੀ ਹੈ। ਮਿਲੋ ਜੀ ਪੰਮੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੰਮੇ, ਅੱਜ ਸੇਵਾ ਕਰਦਾ ਫਿਰਦਾ।
ਕਰਮਜੀਤ ਕਹਿੰਦਾ ਡੋਲਾਂ ਪਾ ਕੇ ਆਉਣੀ ਆ।
ਅੱਛਾ,
ਮੈਂ ਚੱਲਦੇ ਆ ਭਾਜੀ, ਤੇਰੇ ਕਿ ਨਹੀਂ ਪਾਏ ਹੁੰਦੇ, ਹੁਣ ਜੋੜਿਆ ਵਾ ਇਹ।
ਨਾ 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 ਠੀਕ ਹੈ। ਲਓ ਜੀ, ਅੱਛਾ, ਲਓ ਜੀ ਭਾਈ, ਇਹ ਵੱਟਾਂ ਦੋਗਾ।
ਦੋ ਡੋਲਾ ਉੱਧਰ ਸਹੀ।
ਮਿਲਦੇ ਆ ਖੇਤ 'ਚ ਜਾ ਕੇ ਜੀ। ਮਿਲੋ ਜੀ ਕਰਮਜੀਤ ਨੂੰ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ, ਅਜੇ ਵੱਟਾਂ ਪਾਉਣ ਲੱਗ ਗਿਆ ਜੀ। ਹੈਂ,
ਤਾਂ ਬਾਈ ਪਾ ਦਈਏ
ਅਮਨਦੀਪ ਕਿੱਧਰ? ਅਮਨਦੀਪ ਅੱਜ ਅੱਛਾ ਮੁੜਿਆ ਨਹੀਂ।
ਕੰਮ ਤੇ
ਅੱਛਾ, ਠੀਕ ਠੀਕ ਹੈ।
ਸ਼ਾਮ ਨੂੰ ਆਉਂਗਾ ਛੇ ਕੁ ਵਜੇ।
ਲਓ ਜੀ, ਕੱਲ੍ਹ ਜੇ ਦਿਖਾਏ ਦਾ ਕਣਕ ਬੀਜਤੀ ਤੀ ਕੱਲ੍ਹ।
ਇਹ ਗੱਲ ਲੈ ਜਾਂਦੇ ਸਿਰਾ ਸੋਹਣਾ ਰਹਿੰਦਾ ਹੈਗਾ ਜਮਾ ਹੀ।
ਹਾਂ,
ਚੱਲ ਲੱਗ ਗਿਆ ਸਿਰਾ।
ਲਾਸਟ ਹੀ ਬਸ ਨਾਲ ਲੱਗੀ ਕਹੀ ਨਾਲੇ ਲੱਗਦਾ।
ਪਰਲੇ ਪਾਸੇ ਛੋਟੇ ਛੋਟੇ ਵੱਟ ਪਵਾ ਦੀ ਇੱਕ, ਉਧਰ ਸਿਰੇ ਦੀ ਲੋੜ ਨਹੀਂ ਬਣੀ ਫਿਰ।
ਹਾਂ, ਉਧਰ ਪੱਟ ਪਾ ਦੇਣੀ।
ਹਾਂ ਹਾਂ, ਹੁਣੇ ਜਾ ਕੇ ਦੱਸਿਆ ਉਹਨੂੰ ਇੱਕ ਵਾਰ, ਹੁਣੇ ਪਵਾ ਲਈ ਪਹਿਲਾਂ ਲਾ, ਪਰ ਸਿੱਧੇ ਲਈ ਆਊਗਾ ਫਿਰ ਉਹਦਾ ਬਾਈਕ ਲੈ ਜਾਊਗਾ ਇੱਕ ਵੱਟ ਨੂੰ, ਤਿੰਨੇ ਵਟਾਂ ਪੈਣੀਆਂ।
ਠੀਕ। ਮੈਂ ਕਹਿੰਦਾ ਵੀ ਇੱਕ ਵਾਰ ਇਹਨੂੰ ਮੁੜ ਆਉਣ ਦੇ, ਅਗਲੀ ਵਾਰ ਚੱਲਦੇ ਉੱਧਰ ਨੂੰ, ਉੱਧਰ ਫਿਰ ਬਾਅਦ ਚ ਪਾ ਦੂੰਗਾ।
ਹਾਂ ਅੱਛਾ,
ਫਿਰ ਨਾ ਇੱਧਰਲੀ ਸਾਈਡ ਦੇਖ ਲੈਂਦਾ ਵੀ ਇੱਧਰ ਵੀ ਇੱਕ ਠੰਡੀ ਵੀ ਲਾਏ ਜਾਊਗੇ।
ਠੀਕ ਠੀਕ ਆ।
ਆ ਠੀਕ ਆ ਯਾਰ, ਇੰਨੇ ਇੰਨੇ ਵਿਚਾਰੇ ਠੀਕ ਆ ਹਨਾ, ਪਾਣੀ ਸੌਖਾ ਲੱਗ ਜੂਗਾ ਥੋੜਾ ਜਿਹਾ।
ਹਾਂ ਹਾਂ, ਬਹੁਤ ਨੇ ਨੇ ਕਹਿ ਰਹੇ, ਪਾਣੀ ਸੌਖਾ ਲੱਗ ਜਾਂਦਾ ਫਿਰ। ਹੂੰ ਹੂੰ ਉਧਰ ਨੂੰ ਦੇਖ ਲੈ ਕਿੱਥੇ ਕਪਾਉਣੀ ਹੈ।
ਜਿਕਣਾ ਹੁਣ ਆਹ ਰਾਤ ਮੈਂ ਸਾਰੇ ਵਿੱਚੋਂ ਫਿਰ ਗਿਆ, ਆਹ ਜਿਹੜਾ ਆਪਾਂ ਮਿੱਟੀ ਸਿੱਟੀ ਆ ਉਰੇ ਜੰਮਿਆ ਹੁੰਦੀ ਕਣਕ, ਜੰਮਿਆ ਹੋਣੀ ਹੁਣ ਸਾਰਿਆਂ 'ਚ ਅਸੀਂ ਰਾਤ ਫਿਰ ਲਏ।
ਹਾਂ ਹਾਂ ਹਾਂ, ਜੰਮੇ ਜੰਮੇ ਹੋਣੀ। ਨਾ ਨਾ, ਜੰਮੇ ਹੋਣੀ, ਕੋਈ ਫਰਕ ਨਹੀਂ ਹੈਗਾ।
ਹੂੰ
ਇੱਕ ਉਰੇ ਪਵਾ ਲੈਂਦੇ ਹਨਾ, ਇੱਧਰਲੇ ਪਾਸੇ, ਉਹਨਾਂ ਕੋਲ ਇੱਧਰਲੇ ਪਾਸੇ ਇੱਕ ਉਹ ਫਿਰ ਉਹਦੇ ਪਰਲੇ ਪਾਸੇ ਪਵਾ ਲੂੰਗੇ ਫਿਰ, ਛੋਟੇ ਘੇਰੇ ਹੋ ਜੂਗੇ, ਜ਼ਿਆਦਾ ਬੜੇ ਨਹੀਂ ਹੈਗੇ ਫਿਰ ਉਰੇ ਲਿਆਉਣੀ।
ਹਾਂ ਦੇਖ ਲਾ। ਹੂੰ ਬਸ ਠੀਕ ਆ, ਇੱਕ ਇਹਦੇ ਨਾਲ ਲਿਆਉਂਦੇ ਹਨਾ।
ਹਾਂ ਹਾਂ, ਲਓ ਜੀ, ਦੋ ਵਟਾਂ ਪੈ ਗਈਆਂ।
ਭਾਈ
ਉਹ ਸਿਰਾ ਲਾ ਜਾ ਕੇ,
ਮੈਂ ਲਾਂਦਾ ਇਹਦੇ ਸਾਹਮਣੇ ਲਈ।
ਨਾ ਨਾ, ਇਹਦੇ ਨੱਕੇ ਨੂੰ ਸਾਹਮਣੇ।
ਨਹੀਂ, ਮੇਰੀ ਗੱਲ ਤਾਂ ਸੁਣ ਲਾ, ਇੱਧਰ ਰੱਖ ਪੁੱਛ ਕਾਤੇ ਉਹਦੇ ਮੈਂ ਬੱਸ ਪਰ ਲੋਡ ਨਹੀਂ ਪਾਉਂਗਾ ਜ਼ਿਆਦਾ, ਐਡਾ ਛੋਟਾ ਗਿਆਰਾਂ ਫੁੱਟਾ ਇੱਥੇ ਹੀ ਆਉਂਦੇ।
ਅੱਛਾ ਠੀਕ ਆ, ਇੱਥੇ ਲੈ ਜਾਣੀ ਭਾਈ। ਲਓ ਮਿਲੋ ਜੀ ਦਲਵੀਰ ਨੂੰ।
ਬਹੁਤ ਸੋਹਣਾ ਲਾਇਆ ਆ ਜਾ।
ਕਾਲ ਜੀ।
ਸਤਿ ਸ਼੍ਰੀ ਅਕਾਲ।
ਲੋ ਬਾਈ ਨੇਰੂ ਲਾਤਾ ਐ ਲਾਉਣਾ ਪਲਾਟ ਨੂੰ।
ਮਿਲੋ ਜੀ ਸਤਵੀਰ ਨੂੰ। ਤੁਸੀਂ ਵਾਲਡੇ ਚੱਕੀਆਂ?
ਉਹ ਲੀਕ ਕਰ ਦਿੱਤੀ ਮੜੀ ਮੜੀ ਇੱਧਰ ਨੂੰ।
ਅੱਛਾ,
ਸਤਵੀਰ ਦੇ ਮੈਂ ਕਿਹਾ ਹੁਣ ਲਾ ਦਈਏ ਨੇਰੂ, ਕੱਲ ਨੂੰ ਪਾਣੀ ਲਾਉਣਾ ਇਹਨੂੰ।
ਨਾ ਨਾ ਠੀਕ ਹੈ।
ਹੂੰ,
ਪਹਿਲਾਂ ਤੈਨੂੰ ਵਧਾਈਆਂ ਬਹੁਤ ਬਹੁਤ ਗੱਡੀ ਦੇ ਟਾਇਰਾਂ ਦੀਆਂ।
ਵਧਾਈਆਂ ਹੀ ਵਧਾਈਆਂ।
ਹਾਂ, ਅੱਜ ਪਵਾ ਤੇ ਟਾਇਰ,
ਹੋਰ ਹੈ ਜੇਕੇ
ਜੇ ਕਿਤੇ ਪਵਾ ਤੇ, ਬਹੁਤੇ ਮਹਿੰਗੇ ਵੀ ਨਹੀਂ ਪਵਾਏ।
ਕਿੰਨੇ ਦੇ ਪਏ ਇੱਕ ਟਾਇਰ?
ਬਹੁਤ ਮਹਿੰਗੇ ਪੈ ਗਏ ਜਿਹੜੇ ਬੱਚਤ ਦੀ ਸਾਰੀ ਲੱਗ ਗਈ।
ਲਾਤਾ ਵੀਹ ਹਜ਼ਾਰ ਤੇ ਵੀਹ ਤੇ ਉੱਪਰ ਲਾਤਾ।
ਹੈ
ਪੰਜ ਹਜ਼ਾਰ ਦਾ ਇੱਕ ਟਾਇਰ ਪਿਆ।
ਹਾਂ,
ਪੰਜ ਤੋਂ ਉੱਪਰੇ ਪੈ ਗਏ।
ਹਲੇ ਬਹੁਤ ਮਹਿੰਗੇ ਹੋ ਗਏ ਟਾਇਰ।
ਬਹੁਤ ਮਹਿੰਗੇ। ਜੋਕੋਮਾਹਾ ਦਾ ਅੱਠ ਹਜ਼ਾਰ ਦਾ,
ਮੈਂ ਕਿੱਥੇ ਲੈ ਜਾਣੀ ਸਾਲੀ ਹੈ।
ਉਹਦਾ ਮਿਚਲਨ ਦਾ, ਮਿਚਲਨ ਦਾ।
ਉਹ ਵੀ ਅੱਠ ਹਜ਼ਾਰ ਦਾ। ਉਹ ਹੈ ਨਾ ਫਿਰ ਹੈ ਵੀ ਸੋਲਾਂ ਨੰਬਰ ਹੈ,
ਜੂੰ ਜੂੰ ਨੰਬਰ ਵਧੀ ਜਾਣੇ। ਊ ਊ
ਮਿਚਲਨ ਦਾ ਟਾਇਰ ਦਾ ਮਿਚਲਨ ਦਾ ਹੋਊਗਾ।
ਨਹੀਂ ਅੱਗੇ ਕਿਤੇ ਵੀ ਜਾਣਾ ਤਾਂ ਦਲਵੀਰ ਕੋ ਬਹਾਨਾ ਹੁੰਦਾ ਤਾ, ਯਾਰ ਗੱਡੀ ਦੇ ਟਾਇਰ ਪੈਣੇ ਵਾਲੇ ਐ।
ਮੈਂ ਤਾਂ ਇੱਕ ਨਹੀਂ ਲੈ ਜਾਂਦਾ, ਮੈਂ ਤਾਂ ਇੱਕ ਟਾਇਰ ਤੇ ਨੰਬਰ ਘੱਟ ਹੁੰਦਾ ਤਾਂ ਮੈਂ ਤਾਂ ਇੱਕ ਨਹੀਂ ਲੈ ਜਾਂਦਾ ਤਾ, ਇਹਨੂੰ ਇਹਨੂੰ ਕਰਦਾ।
ਸੱਪਣੀ ਵਸੀ ਵੀ ਤੀ।
ਹਾਂ,
ਵੇ ਹੁਣ ਲਾਈਨ ਵੀ ਚੈੱਕ ਕਰਾ ਲਈ?
ਹਾਂ, ਸਾਰਾ ਕੁਝ ਕਰਾਤਾ ਅੱਜ।
ਵਿੱਚੇ ਕਰੀ ਜਾਣਾ
ਫਿਰ ਲਾਈਨ ਠੀਕ ਦੀ?
ਲੈ ਠੀਕ ਦੀ, ਮਾੜਾ ਮੋਟਾ ਹੀ
ਹਾਂ, ਬਹੁਤਾ ਫਰਕ ਨਹੀਂ ਦਾ।
ਇਹ ਲਾਏ ਪਤਾਸੇ ਜੇ,
ਫਰਕ ਦਾ।
ਹੈਂ,
ਪਤਾਸੇ ਜੇ ਲਾਏ।
ਹਾਂ, ਉਹ ਵੀ ਲਾਇਆ
ਪਤਾਸੇ ਤੇ ਮੈਂ ਜਦ ਲਿਆਇਆ, ਮੈਂ ਜਦੇ ਲਵਾਤੇ ਤੇ।
ਨਾ ਨਾ।
ਨਾ ਅੱਜ ਵੀ ਉਹਨੇ ਦੋ ਟਾਇਰਾਂ ਨੂੰ ਲਾਇਆ, ਮੁਰਰਿਆਂ ਨੂੰ ਲੋੜ ਨਹੀਂ ਪਈ।
ਅੱਜ ਦਾ ਬਿੰਦਰ ਟਾਈਮ ਹੀ ਨੀ ਲੱਗਿਆ ਕੁਛ।
ਹਾਂ,
ਜਿੱਦਣ ਮੈਂ ਲਿਆਇਆ ਉਦਣ ਦੇਖਣ ਵਾਲਾ ਦਾ ਕੰਮ, ਇੰਨੀ ਔੜਤੀ ਲੈਣ।
ਕਿਆ? ਅੱਛਾ,
ਅੱਜ ਤਾਂ ਉਹ ਬਸ ਉਹਨਾਂ ਮੂਹਰੇ ਤੇ ਹਿਲਾਇਆ, ਮੈਂ ਸਟੀਅਰਿੰਗ ਸਿੱਧਾ ਜਿਹਾ ਕਰਿਆ।
ਨਾ ਸੈੱਟ ਕਰਾ ਲਈ ਉਦਣ।
ਜਿੱਦਣ ਮੈਂ ਲਿਆਇਆ, ਮੈਂ ਕਰਾਈ ਸਾਰਾ ਸਾਰਾ ਕੰਮ ਕਰਾਇਆ ਤਾਂ ਮੈਂ ਉਹਦਾ ਸਰਵਿਸ ਤੇ ਲਾ ਸਾਰਾ।
ਅੱਛਾ,
ਹਾਂ,
ਕਿੰਨੇ ਰੁਪਏ ਦਾ ਲਾਇਆ ਇੱਕ ਪਤਾਸਾ?
ਕਿਆ ਵਿੱਚੇ ਤਾਂ ਸਾਰਾ ਉਹ ਤਾਂ ਲਾਇਆ ਹੀ ਨਹੀਂ ਉਹਨੇ ਕੁਛ, ਥੱਲੇ ਤੇ ਕੋਈ
ਪਿੱਛੇ ਕੁਛ ਵੀ ਨਹੀਂ ਦਿੱਤਾ ਇਸ ਨਾ।
ਫਿਰ ਲਾਈਨ ਉਹ ਫਿਰ ਪਤਾਸੇ ਜੇ ਤਾਂ ਹੀ ਲੱਗਦੇ ਜੇ ਲਾਈਨ ਠੀਕ ਹੋਵੇ, ਨਾ ਠੀਕ ਹੋਵੇ।
ਨਾਟ ਜਿਹਾ ਹੀ ਕਸਿਆ ਉਹਨੇ ਇੱਕ ਬਸ।
ਆਹੋ, ਉਹਨੇ ਜਿਹੜੀ ਜਿਹੜੀ ਮਸ਼ੀਨ ਜੀ ਵਿੱਚ ਚੱਕਰੇ ਜੇ ਵਿੱਚ ਚੜਾ ਕੇ ਦੇਖਦੇ ਹੁੰਦੇ ਟਾਇਰ, ਉਹ
ਆਹੋ, ਜੇ ਲੱਗ ਲਏ ਤਾਂ ਨਾ ਉਹ
ਹਾਂ ਹਾਂ, ਫਿਰ ਠੀਕ ਹੋਣੇ ਲਾਈਨ।
ਚੜਾ ਕੇ ਦੇਖ ਲਏ ਤੇ। ਹਾਂ ਹਾਂ, ਠੀਕ ਤੇ ਟਾਇਰ।
ਵੀਲ ਉਹ ਵੀਲ ਬੈਲੈਂਸ ਹੁੰਦੇ ਆ ਉਹ, ਜਿਹੜੇ ਚੱਕਰੇ ਪਰ ਚੜਾਉਂਦਾ ਨਾ,
ਟਾਇਰ ਪਵਾਤੇ ਵੀਰੋ ਟਾਇਰ। ਹੈਂ,
ਹਾਂ,
ਹੂੰ,
ਉਹ ਵੀਲ ਬੈਲੈਂਸ ਹੁੰਦੇ ਆ।
ਅੱਛਾ, ਹਾਂ, ਵੀਲ ਬੈਲੈਂਸ ਕਹਿੰਦੇ ਉਹਨੂੰ।
ਹਾਂ, ਉਹ ਫਿਰ ਪਤਾਸੇ ਜੇ ਵੀ ਲਾਉਣੇ ਵਿੱਚ
ਆ ਫਿਰ ਵੀਲ ਬੈਲੈਂਸ ਕਰਨੇ ਨੂੰ ਨਾ ਉਹ
ਬਸ
ਤਾਂ ਹੁਣ ਸਾਨੂੰ ਕਿਆ ਪਤਾ ਸੀ, ਹੁਣ ਤਾਂ ਗੱਡੀਆਂ ਲੱਤੀਆਂ ਸੀ।
ਬਰਸੇ ਨੂੰ ਲੱਤ ਵੱਢ।
ਹੈਂ, ਹਾਂ, ਇੰਨਾ ਮੈਂ ਉਹ ਪਾਇਆ, ਮੈਂ ਇੰਨਾ ਉਹ ਪਾਇਆ, ਕੁਝ ਵੀ ਨਹੀਂ ਦਿਖਦਾ।
ਠੀਕ ਆ।
ਪੁੱਛ ਕਾਹਤੇ ਨਹੀਂ ਦਿਖਦਾ?
ਹਾਂ, ਉਹ ਸਭ ਕਬੂਤਰ ਚੁੱਕ ਗਏ।
ਇਹ ਜਿੱਦਣ ਬੀਜੀ ਉਦਣ ਵੋਟਾਂ ਦੀਆਂ, ਦੋ ਦਿਨ ਫਰਾ ਨਹੀਂ ਹੋਇਆ।
ਹਾਂ, ਮੈਂ ਹੀ ਦੱਸਿਆ ਉਦੋਂ ਜਾ ਕੇ ਵੀ ਮੈਂ ਤੇਰੇ ਭਾਈ ਕਬੂਤਰ ਕਬੂਤਰ ਬੈਠਾ ਤਾ
ਹਾਂ, ਰੱਖੇ ਹੋਏ ਦੋ ਚੱਲ।
ਉਦੋਂ ਚਮਚੇ ਨੂੰ ਕਰ ਕਰੇ।
ਨੇਰੂ ਲਾਇਆ, ਲੀਕ ਕਰਦਾ ਤਾ ਮਾੜਾ ਮਾੜਾ।
ਨੇਰੂ ਲਾਇਆ ਤੇ ਉਹ ਤਾਂ ਲੀਕ ਜਿਹਾ ਕਰਦਾ ਤਾ।
ਅੱਛਾ,
ਫਿਰ ਤੈਨੂੰ ਪਤਾ ਜਾਂ ਚਾਰ ਪੰਜ ਘੰਟੇ ਮੋਟਰ ਚੱਲਣੀ, ਕਹਿੰਦੇ ਨਹੀਂ ਹੁੰਦੇ ਵੀ ਟੌਂਕਿਆਂ ਨਾਲੇ ਉਹ ਭਰ।
ਹੂੰ, ਨਾ ਠੀਕ ਆ ਜੀ।
ਹੈਂ, ਇਹ ਬਾਈ ਤੁਹਾਡੇ ਘਰ ਕੋਲ ਤੇ ਆਉਂਦਾ।
ਚੁੱਬੇ ਆ, ਚੁੱਬੇ ਕਾ ਨੱਕਾ। ਅੱਛਾ, ਟੋਬੇ ਵਾਲਾ ਯਾਰ, ਢੱਕਣ ਢੁੱਕਣ ਵੀ ਲਾ ਦੋ ਐਵੇਂ ਕੋਈ ਬੱਚਾ ਨਿਆਣਾ ਗਰਜੂ ਵਿੱਚ,
ਹਾਂ, ਢੱਕਣ ਖੋਲੇ ਲੈ ਗਿਆ ਕੋਈ।
ਚੱਲਦੀ ਤਾਂ ਹੈ ਨੀ।
ਹਾਂ, ਨਿਆਣਾ ਗੱਜੂ ਪ੍ਰਿੰਸ।
ਹਾਂ, ਨਿਆਣਾ ਗਾ। ਹਾਂ ਹਾਂ, ਜੰਮਦਾ ਹੀ ਤੁਰ ਜੰਮਦਾ ਹੀ ਤੁਰ ਕੇ ਆ ਜਾਣਾ ਇੱਧਰ
ਕਿਆ ਪਤਾ ਕਿਆ ਪਤਾ ਹੁੰਦਾ ਬੋਰ ਹੈ।
ਹਾਂ,
ਆ
ਨੂੰ ਨਿਆਣੇ ਨੇ।
ਡੱਡੂ ਬੈਠਾ ਇੱਕ ਵਿੱਚ ਕੱਦਾ, ਦੇਖ ਲਓ ਉਹਦੀ ਵੀ ਜ਼ਿੰਦਗੀ ਆ।
ਹਾਂ ਹਾਂ, ਲਓ ਜੀ, ਇੱਧਰ ਆ ਗਈ ਉਹ ਕਰਮ ਜੀ ਦੀ ਮੋਟਰ। ਉਹਦੇ ਪੰਮੇ ਬਟਾਂ ਪਾਉਣ ਲੱਗੇ ਵੇ ਤੇ ਪਾਲਟੀ ਕਰ ਲਾਓ ਟਾਇਰਾਂ ਦੀ ਅੱਜ।
ਕਰ ਲੈਂਦੇ ਆ ਬਸ ਮੈਂ ਇਹ ਭਾਈ
ਹੂੰ, ਅੱਛਾ,
ਚਾ ਵਿੱਚ ਦੂਏ ਕਿੰਨੇ ਦੇ ਕੱਟੇ?
ਵਿੱਚ ਤਾਂ ਮੈਂ ਲੁੰਡੇ ਦਾ ਹੀ ਦਿੱਤੇ ਉਹ ਤਾਂ।
ਉਹ ਤਾਂ ਹੈ ਉਹਨੀ ਤੇ ਕੁਛ ਆ
ਉਹ ਖੁਸ਼ਕ ਹੋ ਗਏ ਤੇ ਟਾਇਰ ਹਨਾ।
ਖੁਸ਼ ਹੋ ਗਏ ਤੇ ਉਹ ਪਤਾ ਕਿਆ ਗੱਲ ਹੈ, ਜਦ ਦਲਵੀਰ ਗੱਡੀ ਲੈ ਕੇ ਆਇਆ ਤਾਂ ਜਦ ਪਿੱਛੇ ਵੀ ਬੰਦੇ ਕੋਲ ਖੜੀ ਹੋਤੀ, ਉਹ ਬਾਹਰ ਨੂੰ ਗਿਆ ਵਾ ਤਾਂ ਗੱਡੀ ਖੜੀ ਹੋਤੀ ਉਹ ਖਾਣੀ।
ਹੂੰ ਹੂੰ ਖੁਸ਼ਕ ਹੋ ਗਏ, ਖੁਸ਼ਕ।
ਇਹ ਨਾ ਚੀਜ਼ ਚੱਲੀ ਜਾਵੇ, ਵਧੀਆ ਰਹਿੰਦੀ ਹੈ।
ਹਾਂ
ਜੇ ਤਾਂ ਚੱਲੀ ਜਾਵੇ ਫਿਰ ਲੋਟ ਰਹਿੰਦੀ ਆ, ਫੇਰ ਘਰ ਜਾਂਦੇ ਆ ਜੇ ਚੱਲੀ ਜਾਵੇ, ਜੇ ਖੜੀ ਰਹੇ
ਹਾਂ ਹਾਂ,
ਘਾਸ ਯਾਰ, ਘਾਸ
ਫਿਰ ਸੁੱਕ ਜਾਂਦੇ ਆ।
ਇਹ ਤਾਂ ਹੈ।
ਦੇ ਵੀ ਇੰਨੇ ਨਹੀਂ ਹੈਗੇ
ਇੰਨੀ ਕਾ ਦੇ ਪੰਜਾਹ ਹਜ਼ਾਰ ਕਿਲੋਮੀਟਰ ਦੀ ਯਾਰ ਗਰੰਟੀ ਆਮ ਹੁੰਦੀ ਉਹ ਟਾਇਰਾਂ ਦੀ।
ਇਹਨੇ ਸੁੱਕੇ ਤੇ ਜਾਂਦੇ ਆ। ਹਾਂ,
ਪੰਜਾਹ ਹਜ਼ਾਰ ਕਿਹੜੇ ਆਪਾਂ ਨੇ ਅੱਜੇ ਚਲਾ ਦੇਣੀ
ਕਿੱਥੇ ਜਾਣਾ ਪੰਜਾਹ ਹਜ਼ਾਰ ਕਿਲੋਮੀਟਰ।
ਯਾਰ। ਨਾਲੇ ਹੁਣ ਆਪਣੇ ਸੜਕਾਂ ਦਾ ਠੀਕ ਹੈ ਨਾ, ਕੋਈ ਉਹ ਸੜਕ ਖਰਾਬ ਆ।
ਆ। ਹਾਂ ਹਾਂ,
ਇਹਦਾ
ਹੋਰ ਉੱਪਰ ਉੱਪਰ ਜਾਣ ਨੂੰ ਟਾਈਮ ਹੀ ਲੱਗਦਾ ਜਮਾਂ ਹੀ।
ਆਉਂਦੇ ਹੋਏ ਇੰਨਾ ਫਰਕ ਪੈ ਗਿਆ ਚਲਾਈ ਦਾ।
ਹਾਂ ਹਾਂ
ਵੀ ਗੱਲ ਛੱਡ ਦੇ, ਕੋਲ ਨਾਲੇ ਦਾ ਤੂੰ।
ਚਲਾਈ ਦਾ ਚਲਾਈ ਗੱਡੀ ਦੀ ਐਵਰੇਜ ਵੱਧ ਜਾਣੀ ਆ।
ਹਾਂ। ਲਓ ਜੀ, ਪੰਚ ਸਾਹਿਬ ਆ ਗਏ ਉੱਧਰ।
ਭਾਈ ਹੱਥ ਛੱਡ ਕੇ ਚਲਾ ਕੇ ਲਿਆਇਆ ਮੈਂ ਤੇ ਵੀ ਗੱਡੀ ਆਏ ਇਹਦਾ ਨਹੀਂ ਕਰਦੀ, ਪੁੱਛ ਲੈ ਬਿੰਦਰ ਦੇ।
ਇਹਦੇ ਆਉਣ ਲੱਗੇ ਹੱਥ ਸਟੀਅਰਿੰਗ ਫੜਿਆ ਹੀ ਨਾ।
ਹਾਂ, ਕਾਹਦੇ ਫੜਨੇ ਆ, ਇੱਕੀ ਹਜ਼ਾਰ ਰੁਪਏ ਲਾਇਆ।
ਆ ਵੀ ਦੋ ਹਾਂ।
ਹਾਂ ਹਾਂ, ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਆਏ ਵੇ ਤੇ ਰੋਪੜ, ਗੱਡੀ ਦਲਵੀਰ ਵਾਲੀ, ਇਹਨੂੰ ਟਾਇਰ ਨਵੇਂ ਪਵਾਏ ਅੱਜ। ਇਹਦੇ ਦੋ ਟਾਇਰ ਖੋਲੇ ਵੇ ਆ, ਉਹ ਵੀ ਪਵਾਉਂਗੇ ਹੁਣ। ਇਹ ਪਾ ਰਹੇ ਆ ਵੀਰ।